ਇੱਥੋਂ ਮਤਲਬ ਵੀ ਸ਼ੋਪ ਤੋਂ ਮਤਲਬ ਵੀ ਘਰ ਜਾਣ ਡੇ ਸੀ ਕੰਮ ਤੋਂ, ਸਬਜ਼ੀ ਹੱਥ ਵਿੱਚ ਫੜੀ ਹੋਈ ਸੀ ਤੇ ਮਗਰੋਂ ਮਤਲਬ ਵੀ ਵਾਰਦਾਤਾ ਮਤਲਬ ਵੀ ਕੀਤੀ ਗਈ ਆ ਤੇ ਉਹਨਾਂ ਦੇ ਮਤਲਬ ਵੀ ਸਿਰ 'ਚ ਮਤਲਬ ਵੀ ਹਥਿਆਰ ਵੱਜੇ ਆ ਤੇ ਉਂਗਲਾਂ ਕੱਟੀਆਂ ਗਈਆਂ।
ਤੁਹਾਡੀ
ਨਹੀਂ, ਕੋਈ ਸਾਡੀ ਪੁਰਾਣੀ ਨਹੀਂ ਹੈਗੀ,
ਕੋਈ ਰੰਜਿਸ਼ ਨਹੀਂ ਹੈਗੀ ਪੁਰਾਣੀ।
ਉਹਨਾਂ ਦੀ ਜਿਨ੍ਹਾਂ ਦੇ
ਕੋਈ ਨਹੀਂ ਹੈਗੀ, ਕੋਈ ਕਿਸੇ ਦੀ ਨਹੀਂ ਰੰਜਿਸ਼ ਹੈਗੀ।
ਅੱਛਾ
ਮੇਰੇ ਸਿਸਟਰ ਲੱਗਦੇ ਸੀ, ਪੰਤਾਲੀ ਕੁ ਸਾਲ ਦੀ ਉਮਰ ਹੀ, ਮਤਲਬ ਵੀ ਇੱਥੋਂ ਮਤਲਬ ਵੀ ਸ਼ੋਪ ਤੋਂ ਮਤਲਬ ਵੀ ਘਰ ਜਾਣ ਡੇ ਸੀ ਕੰਮ ਤੋਂ, ਸਬਜ਼ੀ ਹੱਥ ਵਿੱਚ ਫੜੀ ਹੋਈ ਸੀ ਤੇ ਮਗਰੋਂ ਮਤਲਬ ਵੀ ਵਾਰਦਾਤਾ ਮਤਲਬ ਵੀ ਕੀਤੀ ਗਈ ਆ ਤੇ ਉਹਨਾਂ ਦੇ ਮਤਲਬ ਵੀ ਸਿਰ 'ਚ ਮਤਲਬ ਵੀ ਹਥਿਆਰ ਵੱਜੇ ਆ ਤੇ ਉਂਗਲਾਂ ਕੱਟੀਆਂ ਗਈਆਂ।
ਤੇ ਕੀ
ਬਹੁਤ ਮਤਲਬ ਵੀ ਜ਼ਖਮੀ ਹਮ ਹਮ ਹਾਂਜੀ ਹਾਲਤ ਦੇ ਵਿੱਚ ਤੇ ਮਤਲਬ ਵੀ ਸੀਰੀਅਸ ਜ਼ਿਆਦੇ ਆ।
ਤੇ ਕਿੱਥੋਂ ਕੰਮ ਤੋਂ ਕਿੱਥੋਂ ਆ ਰਹੇ ਸੀਗੇ?
ਇਹ ਕੰਮ ਤਾਂ ਫਤਿਹਗੜ੍ਹ ਚੂੜੀਆਂ ਤੋਂ ਮਤਲਬ ਵੀ ਜਾਣ ਡੇ ਸੀ।
ਇਹ ਭਾਰਤਵਾਜ ਵਾਲੇ ਦੁਕਾਨ ਤੇ ਕੰਮ ਕਰਦੇ ਸੀ।
ਅਹ, ਭ- ਭਾਰਦਵਾਜ ਮਨਿਆਰੀ ਵਾਲੇ ਸੀ?
ਹਾਂਜੀ।
ਅੱਛਾ, ਤੇ ਹੁਣ ਉੱਥੋਂ ਕੰਮ ਕਰਕੇ ਵਾਪਸ ਆਏ?
ਹਾਂ ਵਾ-
ਉੱਥੋਂ ਛੁੱਟੀ ਕਰਕੇ ਵਾਪਸ ਆਉਂਦੇ ਸੀ।
ਤੇ ਪਤਾ ਲੱਗਾ ਕੌਣ ਨੇ ਜਿਨ੍ਹਾਂ ਨੇ ਇਹ ਹਮਲਾ ਕੀਤਾ?
ਨਹੀਂ, ਅਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਾ, ਬਾਕੀ ਪੁਲਿਸ ਆਪਣੀ ਕਾਰਵਾਈ ਕਰਨ ਦੀ ਆ।
ਆ-
ਉਹਨੇ ਕੋਈ ਪੁਰਾਣੀ ਰੰਜਿਸ਼ ਹੈਗੀ ਆ ਤੁਹਾਡੀ?
ਨਹੀਂ, ਕੋਈ ਸਾਡੀ ਪੁਰਾਣੀ ਨਹੀਂ ਹੈਗੀ,
ਕੋਈ ਰੰਜਿਸ਼ ਨਹੀਂ ਹੈਗੀ ਪੁਰਾਣੀ।
ਉਹਨਾਂ ਦੀ ਜਿਨ੍ਹਾਂ ਦੇ
ਕੋਈ ਨਹੀਂ ਹੈਗੀ, ਕੋਈ ਕਿਸੇ ਦੀ ਨਹੀਂ ਰੰਜਿਸ਼ ਹੈਗੀ, ਕਿਸੇ ਦੀ ਨਹੀਂ।
ਅਹ ਕਿੰਨੀ ਕੁ ਉਮਰ ਉਹਨਾਂ ਦੀ?
ਪੰਤਾਲੀ ਕੁ ਸਾਲ ਉਮਰ ਹੈ ਉਹਨਾਂ ਦੀ।
ਨਾਮ ਕੀ ਉਹਨਾਂ ਦਾ?
ਗੁਰਪ੍ਰੀਤ ਕੌਰ ਆ।
ਤੇ ਕਿਹਨਾਂ ਦੀ ਪਤਨੀ ਹੈ?
ਸੁਖਦੇਵ ਸਿੰਘ ਦੀ।
ਰਣਜੀਤ ਸਿੰਘ ਦੀ ਪਤਨੀ ਆ, ਸੁਖਦੇਵ ਸਿੰਘ ਉਹਨਾਂ ਦੇ ਫਾਦਰ ਆ।
ਫਾਦਰ ਸਾਹਿਬ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜਿਹੜੀ ਵੀ ਮਤਲਬ ਵੀ ਗੱਲ ਹੈਗੀ ਆ, ਕੋਈ ਮਤਲਬ ਵੀ ਸਾਡਾ ਵੈਰ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਸਾਡੀ, ਨਾ ਉਹਨਾਂ ਦੀ ਨਾ ਸਾਡੀ ਵੀ ਕਿਸੇ ਦੇ ਨਾਲ ਨਹੀਂ ਹੈਗੀ।
ਤੁਸੀਂ ਥਾਣੇ ਰਿਪੋਰਟ ਲਿਖਾਈ ਹੈ?
ਹਾਂ, ਥਾਣੇ ਥੋੜੀ ਜਿਹੀ ਯਾਰ ਇਨਕੁਆਰੀ ਥੋੜੀ ਜਿਹੀ ਨਾਲ ਕੀਤੀ, ਮੈਂ ਲਿਖਵਾਇਆ ਸੀ ਉਹਨਾਂ ਨੂੰ ਤੇ ਬਾਕੀ ਉਹ ਸਾਨੂੰ ਪੁੱਛਦੇ ਸੀ, ਮੈਂ ਬਾਕੀ ਤੁਹਾਨੂੰ ਕੋਈ ਨਹੀਂ, ਤੁਹਾਨੂੰ ਸਵੇਰੇ ਮਤਲਬ ਵੀ ਲਿਖ- ਹਾਂਜੀ।
ਅੱਛਾ, ਤੁਹਾਡੀ ਸਿਸਟਰ ਨੇ?
ਹਾਂਜੀ, ਸਿਸਟਰ ਜੀ, ਹਾਂਜੀ।
ਤੇ ਉਹ ਉਹਨਾਂ ਦੇ ਹਸਬੰਡ, ਉਹਨਾਂ ਨੂੰ ਹੁਣ ਕਿੱਥੇ ਖੜਿਆ ਵਾ?
ਇਹ amritsar ਦੇ ਵਿੱਚ ਉਹਨਾਂ ਨੇ ਖੜਿਆ, ਅਮਨਦੀਪ ਹਸਪੀਟਲ ਦੇ ਵਿੱਚ, ਬਹੁਤ ਮਤਲਬ ਵੀ ਜ਼ਖਮੀ ਹਾਲਤ ਦੇ ਵਿੱਚ ਨੇ।
ਤਾਂ ਸੀਰੀਅਸ ਹੈ?
ਹਾਂਜੀ, ਸੀਰੀਅਸ ਬਹੁਤ ਜ਼ਿਆਦਾ।
ਠੀਕ। ਹਾਂਜੀ ਸਰ।
ਉਹ ਤੇ ਲੜਕੀ ਲੈ ਕੇ ਆਈ ਸੀ ਸੀਰੀਅਸ ਹਾਲਤ ਦੇ ਵਿੱਚ ਇੱਥੇ ਤੇ ਸਾਡੇ ਕੋਲ ਅਸੀਂ ਉਹਨੂੰ ਉਸੇ ਵੇਲੇ ਸਾਡੇ ਤੋਂ ਸੀਰੀਅਸ ਇਹਨੂੰ ਰੈਫਰ ਕਰਤਾ, ਐਂਬੂਲੈਂਸ ਲੈ ਕੇ ਉਹ ਚਲੇ ਗਏ ਨਾ amritsar ਨੂੰ।
ਅਹ, ਕਿੰਨੇ ਕੁ ਜ਼ਖਮ ਸੀ ਉਹਦੇ?
ਉਹਦੇ ਜ਼ਖਮ ਕੁਝ ਜ਼ਿਆਦਾ ਹੀ ਸੀਗੇ, ਹਾਲਤ ਸੀਰੀਅਸ ਸੀ ਉਹਦੀ।
ਅੱਛਾ, ਕਿਹੜੀ ਜਗ੍ਹਾ ਸੀਗੇ ਜ਼ਖਮ ਉਹਦੇ?
ਇਹ ਇੱਥੇ ਆਹ ਜਗ੍ਹਾ ਤੇ ਸੀ ਉਹਦੇ ਗਰਦਨ ਕੋਲ।
ਅੱਛਾ, ਤੇਜ਼ ਧਾਰ ਹਥਿਆਰਾਂ ਦੀ ਸੀ?
ਹਾਂਜੀ।
amritsar ਰੈਫਰ?
amritsar ਲਈ ਗਏ।
ਠੀਕ ਹੈ ਸਰ।
ਮੇਰੇ ਸਿਸਟਰ ਲੱਗਦੇ ਸੀ, ਪੰਤਾਲੀ ਕੁ ਸਾਲ ਦੀ ਉਮਰ ਹੀ, ਮਤਲਬ ਵੀ ਇੱਥੋਂ ਮਤਲਬ ਵੀ ਸ਼ੋਪ ਤੋਂ ਮਤਲਬ ਵੀ ਘਰ ਜਾਣ ਡੇ ਸੀ ਕੰਮ ਤੋਂ, ਸਬਜ਼ੀ ਹੱਥ ਵਿੱਚ ਫੜੀ ਹੋਈ ਸੀ ਤੇ ਮਗਰੋਂ ਮਤਲਬ ਵੀ ਵਾਰਦਾਤਾ ਮਤਲਬ ਵੀ ਕੀਤੀ ਗਈ ਆ ਤੇ ਉਹਨਾਂ ਦੇ ਮਤਲਬ ਵੀ ਸਿਰ 'ਚ ਮਤਲਬ ਵੀ ਹਥਿਆਰ ਵੱਜੇ ਆ ਤੇ ਉਂਗਲਾਂ ਕੱਟੀਆਂ ਗਈਆਂ।
ਤੇ ਕੀ
ਬਹੁਤ ਮਤਲਬ ਵੀ ਜ਼ਖਮੀ ਹਮ ਹਮ ਹਾਂਜੀ ਹਾਲਤ ਦੇ ਵਿੱਚ ਤੇ ਮਤਲਬ ਵੀ ਸੀਰੀਅਸ ਜ਼ਿਆਦੇ ਆ।
ਤੇ ਕਿੱਥੋਂ ਕੰਮ ਤੋਂ ਕਿੱਥੋਂ ਆ ਰਹੇ ਸੀਗੇ?
ਇਹ ਕੰਮ ਤਾਂ ਫਤਿਹਗੜ੍ਹ ਚੂੜੀਆਂ ਤੋਂ ਮਤਲਬ ਵੀ ਜਾਣ ਡੇ ਸੀ।
ਇਹ ਭਾਰਤਵਾਜ ਵਾਲੇ ਦੁਕਾਨ ਤੇ ਕੰਮ ਕਰਦੇ ਸੀ।
ਅਹ, ਭ- ਭਾਰਦਵਾਜ ਮਨਿਆਰੀ ਵਾਲੇ ਸੀ?
ਹਾਂਜੀ।
ਅੱਛਾ, ਤੇ ਹੁਣ ਉੱਥੋਂ ਕੰਮ ਕਰਕੇ ਵਾਪਸ ਆਏ?
ਹਾਂ ਵਾ-
ਉੱਥੋਂ ਛੁੱਟੀ ਕਰਕੇ ਵਾਪਸ ਆਉਂਦੇ ਸੀ।
ਤੇ ਪਤਾ ਲੱਗਾ ਕੌਣ ਨੇ ਜਿਨ੍ਹਾਂ ਨੇ ਇਹ ਹਮਲਾ ਕੀਤਾ?
ਨਹੀਂ, ਅਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਾ, ਬਾਕੀ ਪੁਲਿਸ ਆਪਣੀ ਕਾਰਵਾਈ ਕਰਨ ਦੀ ਆ।
ਆ-
ਉਹਨੇ ਕੋਈ ਪੁਰਾਣੀ ਰੰਜਿਸ਼ ਹੈਗੀ ਆ ਤੁਹਾਡੀ?
ਨਹੀਂ, ਕੋਈ ਸਾਡੀ ਪੁਰਾਣੀ ਨਹੀਂ ਹੈਗੀ,
ਕੋਈ ਰੰਜਿਸ਼ ਨਹੀਂ ਹੈਗੀ ਪੁਰਾਣੀ।
ਉਹਨਾਂ ਦੀ ਜਿਨ੍ਹਾਂ ਦੇ
ਕੋਈ ਨਹੀਂ ਹੈਗੀ, ਕੋਈ ਕਿਸੇ ਦੀ ਨਹੀਂ ਰੰਜਿਸ਼ ਹੈਗੀ, ਕਿਸੇ ਦੀ ਨਹੀਂ।
ਅ, ਕਿੰਨੀ ਕੁ ਉਮਰ ਉਹਨਾਂ ਦੀ?
ਪੰਤਾਲੀ ਕੁ ਸਾਲ ਉਮਰ ਹੈ ਉਹਨਾਂ ਦੀ।
ਨਾਮ ਕੀ ਉਹਨਾਂ ਦਾ?
ਗੁਰਪ੍ਰੀਤ ਕੌਰ ਆ।
ਤੇ ਕਿਹਨਾਂ ਦੀ ਪਤਨੀ ਹੈ?
ਸੁਖਦੇਵ ਸਿੰਘ ਦੀ।
ਰਣਜੀਤ ਸਿੰਘ ਦੀ ਪਤਨੀ ਆ, ਸੁਖਦੇਵ ਸਿੰਘ ਉਹਨਾਂ ਦੇ ਫਾਦਰ ਆ।
ਫਾਦਰ ਸਾਹਿਬ ਨੇ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਮੰਗ ਇਹੀ ਕਰਦੇ ਆ ਵੀ ਸਾਨੂੰ ਸਾਫ਼ ਦਿੱਤਾ ਜਾਵੇ, ਜਿਹੜੀ ਵੀ ਮਤਲਬ ਕਿ ਗੱਲ ਹੈਗੀ ਆ। ਕੋਈ ਮਤਲਬ ਵੀ ਸਾਡਾ ਵੈਰ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਸਾਡੀ, ਨਾ ਉਹਨਾਂ ਦੀ ਨਾ ਸਾਡੀ ਵੀ ਕਿਸੇ ਦੇ ਨਾਲ ਨਹੀਂ ਹੈਗੀ।
ਤੁਸੀਂ ਥਾਣੇ ਰਿਪੋਰਟ ਲਿਖਾਈ ਹੈ?
ਹਾਂ, ਥਾਣੇ ਥੋੜੀ ਜਿਹੀ ਯਾਰ ਇਨਕੁਆਰੀ ਥੋੜੀ ਜਿਹੀ ਨਾਲ ਕੀਤੀ, ਮੈਂ ਲਿਖਵਾਇਆ ਸੀ ਉਹਨਾਂ ਨੂੰ ਤੇ ਬਾਕੀ ਉਹ ਸਾਨੂੰ ਪੁੱਛਦੇ ਸੀ, ਮੈਂ ਬਾਕੀ ਤੁਹਾਨੂੰ ਕੋਈ ਨਹੀਂ, ਤੁਹਾਨੂੰ ਸਵੇਰੇ ਮਤਲਬ ਵੀ ਲਿਖ- ਹਾਂਜੀ।
ਅੱਛਾ, ਤੁਹਾਡੇ ਸਿਸਟਰ ਨੇ?
ਹਾਂਜੀ, ਸਿਸਟਰ ਜੀ, ਹਾਂਜੀ।
ਤੇ ਉਹ ਉਹਨਾਂ ਦੇ ਹਸਬੰਡ, ਉਹਨਾਂ ਨੂੰ ਹੁਣ ਕਿੱਥੇ ਖੜਿਆ ਵਾ?
ਇਹ amritsar ਦੇ ਵਿੱਚ ਉਹਨਾਂ ਨੇ ਖੜਿਆ, ਅਮਨਦੀਪ ਹਸਪੀਟਲ ਦੇ ਵਿੱਚ, ਬਹੁਤ ਮਤਲਬ ਵੀ ਜ਼ਖਮੀ ਹਾਲਤ ਦੇ ਵਿੱਚ ਨੇ।
ਤਾਂ ਸੀਰੀਅਸ ਹੈ?
ਹਾਂਜੀ, ਸੀਰੀਅਸ ਬਹੁਤ ਜ਼ਿਆਦਾ।
ਠੀਕ। ਹਾਂਜੀ ਸਰ।
ਉਹ ਤੇ ਲੜਕੀ ਲੈ ਕੇ ਆਈ ਸੀ ਸੀਰੀਅਸ ਹਾਲਤ ਦੇ ਵਿੱਚ ਇੱਥੇ ਤੇ ਸਾਡੇ ਕੋਲ ਅਸੀਂ ਉਹਨੂੰ ਉਸੇ ਵੇਲੇ ਸਾਡੇ ਤੋਂ ਸੀਰੀਅਸ ਨੂੰ ਰੈਫਰ ਕਰਤਾ, ਐਂਬੂਲੈਂਸ ਲੈ ਕੇ ਉਹ ਚਲੇ ਗਏ ਨਾ amritsar ਨੂੰ।
ਅਹ, ਅਹ, ਕਿੰਨੇ ਕੁ ਜ਼ਖਮ ਸੀ ਉਹਦੇ?
ਉਹਦੇ ਜ਼ਖਮ ਕੋਈ ਜ਼ਿਆਦਾ ਹੀ ਸੀਗੇ, ਹਾਲਤ ਸੀਰੀਅਸ ਸੀ ਉਹਦੀ।
ਅੱਛਾ, ਕਿਹੜੀ ਜਗ੍ਹਾ ਸੀਗੇ ਜ਼ਖਮ ਉਹਦੇ?
ਇਹ ਇੱਥੇ ਆ ਜਗ੍ਹਾ ਤੇ ਸੀ ਉਹਦੇ ਗਰਦਨ ਕੋਲ।
ਅੱਛਾ, ਤੇਜ਼ ਧਾਰ ਹਥਿਆਰਾਂ ਦੀ ਸੀ?
ਹਾਂਜੀ।
amritsar ਰੈਫਰ?
amritsar ਲਈ ਗਏ।
ਠੀਕ ਹੈ ਜੀ ਸਰ।